ਇਸ ਵਕਤ ਦੀ ਇਹ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ DIG ਰੋਪੜ ਰੇਂਜ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਜਾਣਕਾਰੀ ਦੇ ਮੁਤਾਬਕ ਦੱਸ ਦਈਏ ਕਿ CBI ਨੇ ਜਿਹੜਾ DIG Ropar range Harcharan Singh Bhullar ਤੇ ਛਾਪੇਮਾਰੀ ਕੀਤੀ। ਹਾਲਾਂਕਿ ਜਿੱਥੇ ਇੱਕ ਪਾਸੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਔਰ ਇਹ ਵੀ ਦੱਸ ਦਈਏ ਕਿ ਵੱਖ-ਵੱਖ ਅਹੁਦਿਆਂ ਤੇ ਸੇਵਾਵਾਂ ਨਿਭਾਈਆਂ ਗਈਆਂ ਨੇ DIG Ropar range Harcharan Singh Bhullar ਵੱਲੋਂ। ਐਸਐਸਪੀ ਬਰਨਾਲਾ ਵੀ ਰਹਿ ਚੁੱਕੇ ਨੇ, ਐਸਐਸਪੀ ਸੰਗਰੂਰ, ਐਸਐਸਪੀ ਹੁਸ਼ਿਆਰਪੁਰ, ਐਸਐਸਪੀ ਮੋਹਾਲੀ ਰਹਿ ਚੁੱਕੇ ਨੇ। ਪਰ ਜਿਸ ਤਰੀਕੇ ਦੇ ਨਾਲ ਇਹ ਖਬਰ ਸਾਹਮਣੇ ਆਈ ਹੈ ਤਾਂ ਹਰ ਕਿਸੇ ਨੂੰ ਹੈਰਾਨੀ ਹੋਈ ਹੈ, ਕਿਉਂਕਿ ਦੱਸ ਦਈਏ ਕਿ ਹਰਚਰਨ ਸਿੰਘ ਭੁੱਲਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। CBI ਨੇ DIG ਰੋਪੜ ਰੇਂਜ ਨੂੰ ਗ੍ਰਿਫਤਾਰ ਕੀਤਾ ਹੈ। DIG ਤੇ ਰਿਸ਼ਵਤ ਲੈਣ ਦੇ ਇਲਜ਼ਾਮ ਲੱਗੇ ਨੇ। ਇਸ ਵਕਤ ਸੀਨੀਅਰ ਪੱਤਰਕਾਰ ਨਵਜੋਤ ਸਿੰਘ ਧਾਲੀਵਾਲ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਨਵਜੋਤ, ਕਿਵੇਂ ਦੇਖਦੇ ਹੋ CBI ਨੇ DIG ਰੋਪੜ ਰੇਂਜ ਨੂੰ ਗ੍ਰਿਫਤਾਰ ਕਰ ਲਿਆ?
ਹਾਂ ਦੇਖੋ, CBI ਦੇ ਵੱਲੋਂ ਕਾਫੀ ਦਿਨਾਂ ਤੋਂ ਰੇਡ ਜਿਹੜੀਆਂ ਕੰਡਕਟ ਕੀਤੀਆਂ ਜਾ ਰਹੀਆਂ ਸੀ ਔਰ ਇੱਕੋ ਦਮ ਜਦੋਂ ਇਹ ਖਬਰ ਆਉਂਦੀ ਹੈ ਕਿ ਹਰਚਰਨ ਭੁੱਲਰ, ਜਿਹੜੇ ਕਿ ਕਈ ਜ਼ਿਲ੍ਹਿਆਂ ਦੇ ਵਿੱਚ ਐਸਐਸਪੀ ਰਹਿ ਚੁੱਕੇ ਨੇ, ਚਾਹੇ ਉਹ ਪਟਿਆਲੇ ਦੀ ਗੱਲ ਹੋਵੇ, ਮੋਹਾਲੀ ਦੀ ਗੱਲ ਹੋਵੇ, ਔਰ ਔਰ ਉਹਨਾਂ ਨੂੰ ਕਾਫੀ ਇਸ ਭਗਵੰਤ ਮਾਨ ਰਜੀਮ ਦੇ ਵਿੱਚ ਜਿਹੜੀਆਂ ਕਾਫੀ ਉਹ ਮਿਲ ਰਹੀਆਂ ਸੀਗੀਆਂ, ਨਿਯੁਕਤੀਆਂ ਵੀ ਮਿਲ ਰਹੀਆਂ ਸੀ ਔਰ ਵੱਖ-ਵੱਖ ਡਿਸਟ੍ਰਿਕਟ ਦੇ ਵਿੱਚ ਅਪਾਇੰਟਮੈਂਟਸ ਹੋ ਰਹੀਆਂ ਸੀਗੀਆਂ। ਔਰ ਉਹਨਾਂ ਨੇ ਆਈਪੀਐਸ ਦੇ ਤੌਰ ਤੇ, ਮਤਲਬ DIG ਦੇ ਤੌਰ ਤੇ ਜਿਹੜਾ ਪਿਛਲੇ ਸਾਲ ਹੀ ਹਲੇ ਦੋ ਹਜ਼ਾਰ ਚੌਵੀ, ਨਵੰਬਰ ਦੋ ਹਜ਼ਾਰ ਚੌਵੀ, ਐਗਜ਼ੈਕਟ ਮੈਨੂੰ ਡੇਟ ਤਾਂ ਨਹੀਂ ਯਾਦ, ਜਦੋਂ ਉਹ DIG ਜਿਹੜੇ ਆ ਪ੍ਰਮੋਟ ਹੁੰਦੇ ਆ, ਜਦੋਂ Deputy Inspector General of Police ਉਹ ਲਾਏ ਜਾਂਦੇ ਆ ਰੋਪੜ, ਜਿਹੜੇ ਆ ਉਹਨਾਂ ਦੀ ਅਪਾਇੰਟਮੈਂਟ ਹੁੰਦੀ ਆ, ਉਦੋਂ ਤੋਂ ਹੀ ਜਿਹੜੇ ਆ ਉਹ ਚੱਲ ਰਹੇ ਸੀਗੇ।
ਜੀ
ਔਰ ਅਚਾਨਕ ਹੀ ਇਸ ਖਬਰ ਨੇ ਜਿਹੜਾ ਇੱਕ ਬਹੁਤ ਵੱਡਾ ਖਲਬਲੀ ਜਿਹੜੀ ਉਹ ਮਚਾ ਦਿੱਤੀ ਹੈ, ਕਿਉਂਕਿ ਹਰਚਰਨ ਸਿੰਘ ਭੁੱਲਰ ਉਸ ਫੈਮਿਲੀ ਤੋਂ ਆਉਂਦੇ ਨੇ ਜਿਹਦੇ ਵਿੱਚ ਇੱਕ ਨਹੀਂ ਅਨੇਕਾਂ ਜਿਹੜੇ ਪੁਲਿਸ ਆਫੀਸਰ ਨੇ, ਉਹਨਾਂ ਦੇ ਜਿਹੜੇ ਜਿਹੜੇ ਪਿਤਾ ਸੀਗੇ ਉਹ ਵੀ ਬੜੇ ਨਾਮੀ ਗ੍ਰਾਮੀ ਪੁਲਿਸ ਅਫਸਰ ਸੀਗੇ, ਮਹਿਲ ਸਿੰਘ ਭੁੱਲਰ, ਔਰ ਉਹ ਖੇਡਾਂ ਨੂੰ ਬੜਾ ਪ੍ਰਮੋਟ ਕਰਨ ਵਾਲੇ ਜਿਹੜੇ ਆ ਉਹ ਜਾਣੇ ਜਾਂਦੇ ਸੀਗੇ ਉਹ ਜਿਹੜੇ ਸੀਗੇ। ਔਰ ਉਹਨਾਂ ਦੇ ਜਿਹੜੇ ਮਹਿਲ ਸਿੰਘ ਭੁੱਲਰ ਦੇ ਸੀਗੇ ਗੁਰਪ੍ਰੀਤ ਸਿੰਘ ਭੁੱਲਰ ਜਿਹੜੇ ਆ, ਜਿਹੜੇ ਆ ਗੁਰਦਿਆਲ ਭੁੱਲਰ ਜਿਹੜੇ ਆ, ਉਹ ਵੀ ਜਿਹੜੇ ਆ ਆਫੀਸਰ ਜਿਹੜੇ ਆ ਉਹ ਰਹਿ ਚੁੱਕੇ ਆ। ਮਤਲਬ ਪੂਰੀ ਫੈਮਿਲੀ ਜਿਹੜੀ ਹੈ, ਭੁੱਲਰ ਫੈਮਿਲੀ ਹੈ ਜਿਹੜੀ, ਉਹ ਪੰਜਾਬ ਪੁਲਿਸ ਦੇ ਵਿੱਚ ਸੀਨੀਅਰ ਅਹੁਦਿਆਂ ਦੇ ਉੱਤੇ ਜ਼ਿਆਦਾ ਕੰਮ ਕਰ ਰਹੀ ਹੈ ਜਾਂ ਜਿਹੜੀ ਆ ਉਹ ਕਰ ਚੁੱਕੀ ਹੈ।
ਜੀ
ਸੋ ਗੱਲ ਗੱਲ ਇਹ ਹੈ ਕਿ ਹੁਣ ਹਰਚਰਨ ਸਿੰਘ ਭੁੱਲਰ ਜਿਹੜੇ ਕਿ ਇੱਕ ਸਾਫ਼ ਛਵੀ ਵਾਲੇ ਜਿਹੜੇ ਜਾਣੇ ਜਾਂਦੇ ਸੀਗੇ, ਆਫੀਸਰ ਜਾਣੇ ਜਾਂਦੇ ਸੀਗੇ, CBI ਦੇ ਵੱਲੋਂ ਜਿਹੜਾ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਹਾਲਾਂਕਿ ਕਲੈਰਿਟੀ ਹੋਣੀ ਬਾਕੀ ਹੈ ਕਿ ਉਹਨਾਂ ਨੂੰ ਕਿਸ ਮਾਮਲੇ ਦੇ ਵਿੱਚ ਜਿਹੜਾ ਹੈ ਉਹ ਕੀਤਾ ਗਿਆ ਔਰ ਕੀ ਕੁਝ ਉਹਨਾਂ ਤੋਂ ਜਿਹੜਾ ਹੈ ਜਿਹੜਾ ਬਰਾਮਦ ਕੀਤਾ ਗਿਆ, ਇਹ ਚੀਜ਼ਾਂ ਵੇਖਣ ਵਾਲੀ ਗੱਲ ਹੈ। ਪਰ ਹਰਚਰਨ ਸਿੰਘ ਭੁੱਲਰ ਹੋਰਾਂ ਦੀ ਇੱਕ ਜਿਹੜੀ ਲੰਬੀ ਬੜੀ ਜਰਨੀ ਸੀਗੀ ਇੱਥੇ ਜਿਹੜੀ ਪੰਜਾਬ ਦੇ ਦੇ ਪੁਲਿਸ ਦੇ ਵਿੱਚ, ਸਰਵਿਸਿਜ਼ ਦੇ ਵਿੱਚ, ਔਰ ਫਿਲਹਾਲ ਉਹ ਜਿਹੜੇ ਆ DIG ਰੋਪੜ ਰੇਂਜ ਦੇ ਤੌਰ ਤੇ, DIG ਰੋਪੜ ਰੇਂਜ ਦੇ ਤੌਰ ਤੇ ਜਿਹੜਾ ਹੈ ਉਹ ਕੰਮ ਕਰ ਰਹੇ ਸੀਗੇ। ਔਰ CBI ਤੁਸੀਂ ਦੇਖੋ ਜ਼ਿਆਦਾਤਰ ਜਿਹੜਾ ਪੈਸਿਆਂ ਦਾ ਲੈਣ ਦੇਣ ਦਾ ਮਾਮਲਾ ਉਹ ਈਡੀ ਕੰਮ ਕਰਦੀ ਹੈ, ਪਰ CBI ਵੀ ਜਿਹੜੀ ਜਿਹੜੇ ਮਤਲਬ ਕੁਝ ਰਿਸ਼ਵਤ ਦੇ ਮਾਮਲੇ ਹੁੰਦੇ ਆ ਜਾਂ ਬਰਾਈਬਰੀ ਕੇਸ ਹੁੰਦੇ ਆ, ਉਹਦੇ ਵਿੱਚ ਜਿਹੜੀ ਆ ਉਹ ਜ਼ਰੂਰ ਜਿਹੜਾ ਉਹ ਦਖਲ ਦਿੰਦੀ ਹੈ।
ਜੀ।
ਔਰ ਤਾਂ ਹੁਣ ਬਹੁਤ ਇੱਕ ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਉੱਤੇ ਇੱਕ ਵੱਡੀ ਸਿਆਸਤ ਜਿਹੜੀ ਆ ਉਹ ਜ਼ਰੂਰ ਗਰਮਾਏਗੀ।
ਜੀ ਨਵਜੋਤ, ਹਰਚਰਨ ਸਿੰਘ ਭੁੱਲਰ ਹੋਰਾਂ ਦਾ ਜ਼ਿਕਰ ਕਰ ਲਈਏ, ਐਸਐਸਪੀ ਬਰਨਾਲਾ ਵੀ ਰਹਿ ਚੁੱਕੇ ਨੇ, ਐਸਐਸਪੀ ਸੰਗਰੂਰ, ਐਸਐਸਪੀ ਹੁਸ਼ਿਆਰਪੁਰ, ਐਸਐਸਪੀ ਮੋਹਾਲੀ ਵੀ ਰਹਿ ਚੁੱਕੇ ਨੇ, ਔਰ ਜਿਸ ਤਰੀਕੇ ਦੇ ਨਾਲ ਹੁਣ CBI ਨੇ ਸ਼ਿਕੰਜਾ ਕੱਸਿਆ ਔਰ ਇਹ ਵੀ ਜਾਣਕਾਰੀ ਸਾਹਮਣੇ ਆਈ ਹੈ ਕਿ DIG ਤੇ ਰਿਸ਼ਵਤ ਲੈਣ ਦੇ ਇਲਜ਼ਾਮ ਲੱਗੇ ਨੇ। ਹਾਲਾਂਕਿ ਮੌਜੂਦਾ ਸਰਕਾਰ ਦੀ ਗੱਲ ਕਰੀਏ ਤਾਂ ਬਹੁਤ ਸਖਤ ਹੈ, ਭ੍ਰਿਸ਼ਟਾਚਾਰ ਦੇ ਖਿਲਾਫ ਸਖਤ ਹੈ, ਰਿਸ਼ਵਤ ਲੈਣ ਦੇ ਸਖਤ ਖਿਲਾਫ ਹੈ, ਔਰ ਇਸ ਨੂੰ ਕਿਵੇਂ ਦੇਖੀਏ ਹੁਣ, ਕਿਉਂਕਿ DIG ਦਾ ਅਹੁਦਾ ਬਹੁਤ ਵੱਡਾ ਹੈ ਔਰ ਰੋਪੜ ਰੇਂਜ ਨੇ, ਔਰ ਜਿਸ ਤਰੀਕੇ ਨਾਲ ਗ੍ਰਿਫਤਾਰੀ ਹੋਈ ਹੈ ਔਰ ਕਈ ਤਰ੍ਹਾਂ ਦੇ ਸਵਾਲ ਵੀ ਜਿਹੜੇ ਨੇ ਉਹ ਖੜੇ ਹੋ ਸਕਦੇ ਹਨ। ਤੁਸੀਂ ਵੀ ਜ਼ਿਕਰ ਕਰ ਰਹੇ ਹੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਿਆਸਤ ਵੀ ਗਰਮਾ ਸਕਦੀ ਹੈ, ਵੱਖ-ਵੱਖ ਸਿਆਸਤਦਾਨਾਂ ਦੀਆਂ ਪ੍ਰਤੀਕਿਰਿਆਵਾਂ ਵੀ ਜਿਹੜੀਆਂ ਨੇ ਉਹ ਸਾਹਮਣੇ ਆਉਣਗੀਆਂ।
ਆ ਡੈਫੀਨੇਟਲੀ ਤੁਸੀਂ ਇੱਕ ਗੱਲ ਦੇਖੋ ਨਾ ਕਿ ਜਿਹੜੇ ਇਹ ਜਦੋਂ ਗਵਰਨਮੈਂਟ ਵੀ ਹੋਵੇ, ਪੁਲਿਸ ਵੀ ਇਹ ਨਾਰਾ ਲੈ ਕੇ ਚੱਲਦੀ ਹੋਵੇ ਕਿ ਸਾਡੀ ਮਤਲਬ ਕ੍ਰਾਈਮ ਦੇ ਅਗੇਂਸਟ, ਭ੍ਰਿਸ਼ਟਾਚਾਰ ਦੇ ਅਗੇਂਸਟ ਜ਼ੀਰੋ ਟੋਲਰੈਂਸ ਦੀ ਨੀਤੀ ਜਿਹੜੀ ਆ ਉਹ ਅਪਣਾਈ ਗਈ ਹੈ, ਤਾਂ ਹੁਣ ਉਹਦੇ ਵਿੱਚ ਗਵਰਨਮੈਂਟ ਕਿਸ ਲੈਵਲ ਦਾ ਸਪੋਰਟ ਕਰਦੀ ਹੈ ਇਹ ਦੇਖਣਾ ਜਿਹੜਾ ਹੈ ਉਹ ਬਹੁਤ ਜ਼ਰੂਰੀ ਹੈ, ਕਿਉਂਕਿ ਜਿਸ ਨੇ ਲਾਅ ਐਂਡ ਆਰਡਰ ਮੇਨਟੇਨ ਕਰਨਾ ਉਹ ਪੁਲਿਸ ਹੈ।
ਜੀ।
ਸੋ ਪੁਲਿਸ ਦੇ ਉੱਤੇ ਹੀ ਜਦੋਂ ਇਹ ਇਸ ਤਰੀਕੇ ਦੀ ਗਾਜ ਡਿੱਗ ਜਾਵੇ, ਜਦੋਂ ਉਹਨਾਂ ਦੇ ਉੱਤੇ ਹੀ ਭ੍ਰਿਸ਼ਟਾਚਾਰੀ ਦੇ ਵਿੱਚ ਲਿਪਤ ਹੋਣ ਦੇ ਇਲਜ਼ਾਮ ਲੱਗ ਜਾਣ, ਤਾਂ ਮਤਲਬ ਇਹ ਹੁੰਦਾ ਹੈ ਕਿ ਜਿਹੜੀ ਹੈ ਵਾੜ ਹੀ ਜਿਹੜੀ ਆ ਉਹ ਖੇਤ ਨੂੰ ਖਾਣ ਲੱਗ ਪਈ। ਇਸ ਨੂੰ ਉਹ ਵਾਲੀ ਜਿਹੜੀ ਹੈ ਗੱਲ ਕਵਾਂਗੇ, ਕਿਉਂਕਿ ਜਿਹੜੇ ਹਰਚਰਨ ਸਿੰਘ ਭੁੱਲਰ ਹੈ ਉਹ ਉਹ ਇੱਕ ਬੜੇ ਨਾਮੀ ਗ੍ਰਾਮੀ ਅਫਸਰ ਸੀਗੇ ਔਰ ਬੜੇ ਉਹਨਾਂ ਦੇ ਵੱਖੋ ਵੱਖ ਕੇਸਿਸ ਦੇ ਵਿੱਚ ਉਹਨਾਂ ਦੇ ਜਿਹੜੇ ਆ ਜਿਹੜੇ ਚਰਚੇ ਵੀ ਸੀਗੇ। ਔਰ ਹੁਣ ਗੱਲ ਇਹ ਇਹ ਨਿਕਲ ਕੇ ਆਉਂਦੀ ਹੈ ਕਿ ਜੇਕਰ ਹਰਚਰਨ ਸਿੰਘ ਭੁੱਲਰ ਦੀ ਗ੍ਰਿਫਤਾਰੀ ਹੁੰਦੀ ਹੈ ਤਾਂ ਪੰਜਾਬ ਸਰਕਾਰ ਇਹਦੇ ਵਿੱਚ ਆਪਣਾ ਕਿਸ ਤਰੀਕੇ ਦਾ ਸਹਿਯੋਗ ਜਿਹੜਾ ਹੈ ਉਹ CBI ਨੂੰ ਦਿੰਦੀ ਹੈ, ਜਾਂ ਫਿਰ ਤੋਂ ਜਿਵੇਂ ਡਿਫਰੈਂਟ ਡਿਫਰੈਂਟ ਕੇਸਿਸ ਸੀਗੇ, ਉਹਦੇ ਵਿੱਚ ਚਾਹੇ ਈਡੀ ਦਾ ਹੋਵੇ, ਸੀਬੀਆਈ ਦਾ, ਯਾਨੀ ਕਿ ਜਿਹੜੀ ਸੈਂਟਰਲ ਫੋਰਸਿਸ ਸੀਗੀਆਂ ਵਰਸਿਸ ਪੰਜਾਬ ਗਵਰਨਮੈਂਟ ਹੁੰਦੇ ਹੋਏ ਮਾਮਲੇ ਸਾਹਮਣੇ ਆਏ ਆ। ਤਾਂ ਇਹਦੇ ਵਿੱਚ ਕੀ ਹੁੰਦਾ ਸੀ, ਤਾਂ ਬੀਜੇਪੀ ਕਹਿੰਦੀ ਸੀਗੀ ਕਿ ਜਦੋਂ ਕੇਂਦਰੀ ਏਜੰਸੀ ਕੰਮ ਕਰੇ ਤਾਂ ਉਹ ਉਹ ਨੀਅਤ ਦੇ ਵਿੱਚ ਗਵਰਨਮੈਂਟ ਦੀ ਖੋਟ ਹੈ, ਜਦੋਂ ਸੂਬਾਈ ਏਜੰਸੀ ਕੰਮ ਕਰਨ, ਮਿਸਾਲ ਦੇ ਤੌਰ ਤੇ ਚਾਹੇ ਉਹ ਵਿਜੀਲੈਂਸ ਕੰਮ ਕਰੇ ਜਾਂ ਅਦਰ ਪੁਲਿਸ ਜਿਹੜੀ ਏਜੰਸੀਜ਼ ਨੇ, ਇੰਟੈਲੀਜੈਂਸ ਹੈ, ਉਹ ਕੰਮ ਕਰੇ, ਤੇ ਫਿਰ ਤੁਸੀਂ ਕਹਿੰਦੇ ਹੋ ਕਿ ਉਹ ਬਿਲਕੁਲ ਠੀਕ ਠਾਕ ਹੈ। ਬਿਕਰਮ ਮਜੀਠੀਆ ਦੇ ਮਾਮਲੇ ਦੇ ਵਿੱਚ ਵੀ ਇਸੇ ਤਰੀਕੇ ਨਾਲ ਹੋਇਆ ਸੀਗਾ।
ਜੀ।
ਤਾਂ ਮਤਲਬ ਵਿਰੋਧੀ ਜਿਹੜੇ ਆ ਵਿਜੀਲੈਂਸ ਦੇ ਉੱਤੇ ਸਵਾਲ ਚੱਕਦੇ ਆ, ਪੰਜਾਬ ਸਰਕਾਰ ਜਿਹੜੀ ਆ ਉਹ ਸੀਬੀਆਈ ਦੇ ਉੱਤੇ, ਈਡੀ ਦੇ ਉੱਤੇ ਲਗਾਤਾਰ ਸਵਾਲ ਚੁੱਕਦੀ ਰਹੀ ਹੈ। ਜਦੋਂ ਅਰਵਿੰਦ ਕੇਜਰੀਵਾਲ ਹੋਰਾਂ ਦੀ ਗ੍ਰਿਫਤਾਰੀ ਹੋਈ, ਉਦੋਂ ਵੀ ਇਹ ਗੱਲਾਂ ਜਿਹੜੀਆਂ ਨੇ ਬੜੀਆਂ ਜਿਹੜੀਆਂ ਇਹ ਸਾਹਮਣੇ ਆਈਆਂ। ਹੁਣ ਗੱਲ ਇਹ ਹੈ ਕਿ ਜਿਹੜੇ ਹਰਚਰਨ ਸਿੰਘ ਭੁੱਲਰ ਹੋਰਾਂ ਦੀ ਗ੍ਰਿਫਤਾਰੀ ਇੱਕ ਵੱਡੀ ਖਬਰ ਤਾਂ ਹੈ ਹੀ ਹੈ, ਇਸ ਕਰਕੇ ਮਸਲਾ ਵੱਡਾ ਹੋ ਜਾਂਦਾ ਕਿਉਂਕਿ ਹਰਿਆਣਾ ਦੇ ਵਿੱਚ ਦੋ ਅਫਸਰਾਂ ਦੇ ਵੱਲੋਂ ਸੁਸਾਈਡ ਕਰ ਲਿਆ ਗਿਆ, ਲੁਧਿਆਣੇ ਇੱਕ ਪੁਲਿਸ ਵੱਲੋਂ ਸੁਸਾਈਡ ਕੀਤਾ ਗਿਆ, ਪਰ ਇੱਕ ਗੱਲ ਇਹ ਕਹੀ ਗਈ ਕਿ ਉਹ ਆਪਣੀ ਜਿਹੜੀ ਲਾਇਸੈਂਸੀ ਜਿਹੜੀ ਜਿਹੜੀ ਉਹਨਾਂ ਦੀ ਪਿਸਟਲ ਹੈ, ਰਿਵਾਲਵਰ ਹੈ, ਉਹ ਸਾਫ਼ ਕਰਦੇ ਹੋਏ ਜਿਹੜੀ ਹੈ ਉਹਨਾਂ ਦੀ ਡੈਥ ਹੋਈ ਹੈ।
ਜੀ। ਰਿਵਾਲਵਰ। ਜੀ
ਤਾਂ ਲਗਾਤਾਰ ਪੁਲਿਸ ਡਿਪਾਰਟਮੈਂਟ ਚੋਂ ਖਬਰਾਂ ਬਾਹਰ ਆ ਰਹੀਆਂ ਸੀ, ਪੰਜਾਬ ਸਰਕਾਰ ਹਮਲਾਵਰ ਸੀਗੀ ਹਰਿਆਣਾ ਸਰਕਾਰ ਦੇ ਉੱਤੇ ਔਰ ਉੱਥੋਂ ਦੇ ਸਿਸਟਮ ਦੇ ਉੱਤੇ ਕਿ ਕਿਵੇਂ ਕਿਸੇ ਬੰਦੇ ਨੂੰ ਇਸ ਤਰੀਕੇ ਦੇ ਨਾਲ ਜਿਹੜਾ ਉਹ ਕਰ ਦਿੱਤਾ ਗਿਆ, ਤੇ ਪੁਲਿਸ ਲੌਬੀ ਦੇ ਉੱਤੇ ਜਿਹੜੀ ਇੱਕ ਕੰਮ ਕਰਦੀ ਅੰਦਰ ਵੱਡੇ ਪੱਧਰ ਦੇ ਉੱਤੇ, ਉਹਦੇ ਉੱਤੇ ਸਵਾਲ ਉੱਠਣੇ ਸ਼ੁਰੂ ਹੋ ਗਏ ਸੀਗੇ। ਤਾਂ ਹੁਣ ਵੱਡੀ ਲੌਬੀ ਦੇ ਵਿੱਚੋਂ ਇੱਕ ਵੱਡੇ ਅਫਸਰ ਨੂੰ ਸੀਬੀਆਈ ਦੇ ਵੱਲੋਂ ਜਿਹੜਾ ਹੈ ਉਹ ਗ੍ਰਿਫਤਾਰ ਕਰਨਾ ਇੱਕ ਬਹੁਤ ਜਿਹੜੀ ਵੱਡੀ ਗੱਲ ਹੈ। ਔਰ ਹਰਚਰਨ ਸਿੰਘ ਭੁੱਲਰ, ਮੈਂ ਫਿਰ ਤੋਂ ਦੱਸ ਦੇਣਾ ਚਾਹੁੰਦਾ ਕਿ ਸਾਲ ਪਹਿਲਾਂ ਹੀ ਹਲੇ ਉਹ ਡੀਆਈਜੀ ਬਣੇ ਸੀ, ਉਸ ਤੋਂ ਪਹਿਲਾਂ ਉਹ ਕਈ ਜ਼ਿਲ੍ਹਿਆਂ ਦੇ ਵਿੱਚ ਐਸਐਸਪੀ ਦੇ ਬਤੌਰ ਭੂਮਿਕਾ ਆਪਣੀ ਜਿਹੜੀ ਆ ਉਹ ਨਿਭਾ ਚੁੱਕੇ ਆ।
ਜੀ ਸ਼ੁਕਰੀਆ ਨਵਜੋਤ, ਤੁਸੀਂ ਇਸ ਖਬਰ ਸੰਬੰਧੀ ਤਮਾਮ ਜਾਣਕਾਰੀ ਦਿੱਤੀ ਹੈ। ਤਾਂ ਇਸ ਵਕਤ ਦੀ ਇਹ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। DIG Ropar range Harcharan Singh Bhullar ਨੂੰ ਗ੍ਰਿਫਤਾਰ ਕਰ ਲਿਆ ਗਿਆ। ਸੀਬੀਆਈ ਨੇ DIG ਰੋਪੜ ਰੇਂਜ ਨੂੰ ਗ੍ਰਿਫਤਾਰ ਕੀਤਾ ਹੈ। ਤਾਂ DIG Harcharan Singh Bhullar ਦੇ ਉੱਤੇ ਰਿਸ਼ਵਤ ਲੈਣ ਦੇ ਇਲਜ਼ਾਮ ਲੱਗੇ ਨੇ। ਤਾਂ ਇਸ ਵਕਤ ਦੀ ਇਹ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹਾਲਾਂਕਿ ਕਾਬਲ ਪੁਲਿਸ ਅਫਸਰਾਂ ਦੇ ਵਿੱਚ DIG Ropar range Harcharan Singh Bhullar ਦਾ ਨਾਮ ਜਿਹੜਾ ਉਹ ਆਂਦਾ ਰਿਹਾ ਹੈ। ਹਾਲਾਂਕਿ ਪਟਿਆਲਾ ਰੇਂਜ ਦੇ ਡੀਆਈਜੀ ਦੇ ਤੌਰ ਤੇ ਵੀ ਸੇਵਾਵਾਂ ਨਿਭਾ ਚੁੱਕੇ ਨੇ। ਇਸ ਤੋਂ ਇਲਾਵਾ ਇਹ ਵੀ ਜਾਣਕਾਰੀ ਸਾਂਝੀ ਕਰ ਦਈਏ ਕਿ S S P Barnala, S S P Sangrur, S S P Hoshiarpur, S S P Mohali ਵੀ ਰਹਿ ਚੁੱਕੇ ਨੇ। ਪਰ ਇਸ ਵਕਤ ਦੀ ਇਹ ਸਭ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। DIG Ropar range Harcharan Singh Bhullar ਨੂੰ ਗ੍ਰਿਫਤਾਰ ਕਰ ਲਿਆ ਗਿਆ। ਪਿਛਲੇ ਸਾਲ ਹੀ DIG ਰੋਪੜ ਰੇਂਜ ਲਗਾਇਆ ਗਿਆ ਹਰਚਰਨ ਸਿੰਘ ਭੁੱਲਰ ਹੋਰਾਂ ਨੂੰ, ਪਰ ਦੱਸ ਦਈਏ ਕਿ ਹੁਣ ਸੀਬੀਆਈ ਨੇ DIG Ropar range Harcharan Singh Bhullar ਨੂੰ ਗ੍ਰਿਫਤਾਰ ਕਰ ਲਿਆ ਔਰ ਡੀਆਈਜੀ ਤੇ ਰਿਸ਼ਵਤ ਲੈਣ ਦੇ ਇਲਜ਼ਾਮ ਲੱਗੇ ਨੇ। ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਹੁਣ ਸਿਆਸਤ ਵੀ ਗਰਮਾਏਗੀ, ਇੱਕ ਦੂਜੇ ਦੇ ਉੱਤੇ ਜਿਹੜੇ ਨੇ ਸਵਾਲ ਵੀ ਖੜੇ ਹੋਣਗੇ, ਪੁਲਿਸ ਪ੍ਰਸ਼ਾਸਨ ਦੇ ਉੱਤੇ ਵੀ ਸਵਾਲ ਖੜੇ ਹੋਣਗੇ, ਕਿਉਂਕਿ ਜਿਸ ਤਰੀਕੇ ਦੇ ਨਾਲ ਗ੍ਰਿਫਤਾਰੀ ਹੋਈ ਹੈ ਤਾਂ ਕਿਹਾ ਜਾ ਰਿਹਾ ਕਿ ਰਿਸ਼ਵਤ ਲੈਣ ਦੇ ਜਿਹੜੇ ਇਲਜ਼ਾਮ ਨੇ ਉਹ ਲੱਗੇ ਨੇ।